ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ। ਭਗਵੰਤ ਮਾਨ ਜੀ ਨੇ ਕੱਲ੍ਹ ਜਿਹੜਾ ਰਿੰਕੂ ਜੀ ਨੇ ਬੀਜੇਪੀ ਜੁਆਇਨ ਕੀਤੀ ਹੈ, ਉਸ ਤੋਂ ਬਾਅਦ ਇੱਕ ਫੇਸਬੁੱਕ ਤੇ ਆ ਪੋਸਟ ਪਾਈ ਹੈ। ਮੈਨੂੰ ਸਮਝ ਨਹੀਂ ਲੱਗੀ ਕਿ ਜਿਸ ਦਿਨ ਰਿੰਕੂ ਜੀ ਨੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਸ ਦਿਨ ਬੇਸ਼ਰਮ ਕੌਣ ਸੀਗਾ ਔਰ ਨੀਵੀਆਂ ਪਾ ਕੇ ਕੌਣ ਚੱਲਦਾ ਪਿਆ ਸੀਗਾ। ਜਦ ਪਿਛਲੇ ਦੋ ਚਾਰ ਦਿਨਾਂ ਵਿੱਚ ਜਿਹੜੇ ਤੁਸੀਂ ਕਾਂਗਰਸ ਦੇ ਇੱਕ ਦੋ ਐਮ ਐਲ ਏ ਆਪਣੀ ਪਾਰਟੀ ਵਿੱਚ ਰਲਾਏ ਹੈ, ਤੁਸੀਂ ਉਹਨਾਂ ਨੂੰ ਬੇਸ਼ਰਮ ਕਹਿੰਦੇ ਪਏ ਹੈ ਜਾਂ ਨੀਵੀਂ ਜਿਹੜੀ ਪਾਈ ਹੋਈ ਉਹ ਤੁਸੀਂ ਪਾਈ ਹੋਈ ਹੈ? ਦੂਜੇ ਬਾਰੇ ਗੱਲ ਕਹਿਣੀ ਬੜੀ ਸੌਖੀ ਹੈ, ਪਰ ਪਿਛਲੇ ਸਮੇਂ ਤੋਂ ਤੁਸੀਂ ਵੀ ਆਹੀ ਕੰਮ ਕਰਦੇ ਪਏ ਹੈ। ਔਰ ਜਿਹੜੀ ਨੀਵੀਂ ਪਾ ਕੇ ਚੱਲਣ ਦੀ ਗੱਲ ਕਰਦੇ ਪਏ ਆ, ਦੋ ਸਾਲ ਜਿਸ ਟਾਈਮ ਤੁਹਾਡੀ ਸਰਕਾਰ ਆਈ ਸੀ, ਤੁਸੀਂ ਕੁਝ ਗਰੰਟੀਆਂ ਦਿੱਤੀਆਂ ਸੀਗੀਆਂ, ਜਿਹਦੇ ਵਿੱਚ ਤੁਸੀਂ ਕਹਿੰਦੇ ਸੀ ਅਸੀਂ ਮਹਿਲਾ ਨੂੰ ਹਜ਼ਾਰ ਰੁਪਇਆ ਦੇਵਾਂਗੇ, ਤੁਸੀਂ ਕਹਿੰਦੇ ਸੀ ਓਲਡ ਪੈਨਸ਼ਨ ਸਕੀਮ ਤੁਸੀਂ ਲਾਗੂ ਕਰੋਗੇ, ਸ਼ਗਨ ਸਕੀਮ ਲਗਭਗ ਤੁਸੀਂ ਬੰਦ ਕਰ ਚੁੱਕੇ ਆ ਜਿਹੜੀ ਤੁਸੀਂ ਕਹਿੰਦੇ ਸੀ ਅਸੀਂ ਵਧਾ ਕੇ ਦੇਵਾਂਗੇ, ਬਜ਼ੁਰਗਾਂ ਦੀਆਂ ਪੈਨਸ਼ਨਾਂ ਤੁਸੀਂ ਵਧਾਈਆਂ ਨਹੀਂ ਹੈਗੀਆਂ। ਤਾਂ ਤੁਸੀਂ ਐ ਸੋਚੋ ਕਿ ਜਿਹੜੀ ਨੀਵੀਂ ਪਾ ਕੇ ਚੱਲਣ ਦੀ ਗੱਲ ਹੋ ਰਹੀ ਹੈ ਪਿਛਲੇ ਦੋ ਸਾਲਾਂ ਵਿੱਚ, ਉਹ ਤੁਸੀਂ ਕਰਦੇ ਪਏ ਆ। ਔਰ ਵਿਕਾਸ ਦੀ ਜਿਹੜੀ ਤੁਸੀਂ ਗੱਲ ਕਰਕੇ ਸਰਕਾਰ ਲੈ ਕੇ ਆਏ ਸੀਗੇ ਪਿਛਲੇ ਦੋ ਸਾਲਾਂ ਵਿੱਚ, ਪਿਛਲੀ ਸਰਕਾਰਾਂ ਦੇ ਕੀਤੇ ਕੰਮਾਂ ਤੇ ਤੁਸੀਂ ਆਪਣੇ ਇਨੈਗੋਰੇਸ਼ਨ ਸਟੋਨ ਲਾ ਕੇ ਆਪਣਾ ਟਾਈਮ ਟਪਾਉਂਦੇ ਪਏ ਆ, ਤਾਂ ਨੀਵੀਂ ਤਾਂ ਤੁਸੀਂ ਪਾਈ ਹੋਈ ਹੈ। ਜਦ ਕੋਈ ਗੱਲ ਕਹਿੰਦੇ ਆ ਉਹਦੇ ਵੱਲ ਧਿਆਨ ਦਿਆ ਕਰੋ ਕਿ ਉਹਦਾ ਅਸਲ ਮਕਸਦ ਕੀ ਆ ਔਰ ਕਹਿਣਾ ਤੁਸੀਂ ਕੀ ਚਾਹੁੰਦੇ ਆ। ਜਿੰਨੀਆਂ ਗੱਲਾਂ ਕਹਿ ਕੇ ਤੁਸੀਂ ਸਰਕਾਰ ਦਾ ਜਿਹੜਾ ਬਦਲਾਵ ਲੈ ਕੇ ਆਏ ਸੀ, ਤੁਸੀਂ ਕਹਿੰਦੇ ਸੀਗੇ ਕਿ ਅਸੀਂ ਕਿਸੇ ਵੀ ਪਾਸੋਂ ਜਿਹੜਾ ਐਡਵਰਟਾਈਜ਼ ਦਾ ਪੈਸਾ ਹੈਗਾ ਉਹ ਸਰਕਾਰ ਦਾ ਖਰਚੂਗੇ ਨਹੀਂ, ਪਰ ਤੁਸੀਂ ਤਾਂ ਰਿਕਾਰਡ ਤੋੜ ਦਿੱਤੇ ਪੂਰੇ ਭਾਰਤ ਦੇ। ਮੈਨੂੰ ਨਹੀਂ ਲੱਗਦਾ ਕੋਈ ਵੀ ਸੂਬਾ ਸਰਕਾਰ ਇੰਨਾ ਪੈਸਾ ਆਪਣੀ ਪ੍ਰਮੋਸ਼ਨ ਤੇ ਖਰਚਦੀ ਹੋਊਗੀ ਜਿੰਨਾ ਤੁਸੀਂ ਖਰਚਦੇ ਆ। ਪੰਜਾਬ ਵਿੱਚ ਤੁਸੀਂ ਕੋਈ ਸਕੀਮ ਲਾਂਚ ਕਰਦੇ ਹੋ, ਐਡਵਰਟਾਈਜ਼ਮੈਂਟ ਪੂਰੇ ਭਾਰਤ ਵਿੱਚ ਤੁਹਾਡੀ ਘੁੰਮਦੀ ਹੁੰਦੀ ਆ। ਪੰਜਾਬ ਦਾ ਬਜਟ ਲੋਨ ਚੱਕ ਚੱਕ ਕੇ ਤੁਸੀਂ ਹਿਲਾ ਕੇ ਰੱਖਿਆ ਹੋਇਆ। ਤੁਸੀਂ ਗੱਲ ਕਰਦੇ ਆ ਕਿ ਤੁਸੀਂ ਜ਼ੀਰੋ ਤੇਰਾਂ ਨਾਲ ਸਰਕਾਰ ਵਿੱਚ ਆਪਣੀਆਂ ਤੇਰਾਂ ਸੀਟਾਂ ਜਿੱਤੂਗੇ। ਭਗਵੰਤ ਮਾਨ ਜੀ, punjabi ਜਾਗ ਚੁੱਕੇ ਆ, ਤੁਹਾਨੂੰ ਇੱਕ ਵੀ ਸੀਟ ਨਹੀਂ ਮਿਲਣੀ ਹੈਗੀ। ਇਸ ਗੱਲ ਦੇ ਵੱਲ ਧਿਆਨ ਜ਼ਰੂਰ ਦਿਓ ਔਰ ਚੇਤੇ ਰੱਖਿਓ ਆ ਤੁਹਾਡੇ ਨਾਲ ਹੋਣਾ। ਤਾਂ ਮੈਨੂੰ ਸਮਝ ਨਹੀਂ ਲੱਗਦਾ ਕਿ ਨੀਵੀਂ ਅੱਜ ਦੇ ਦਿਨ ਪਾਈ ਕੀ ਨਾ ਹੋਈ ਹੈ। ਮੰਗੂਪੁਰ ਦੀਆਂ ਗੱਲਾਂ ਥੋੜ੍ਹੀਆਂ ਕੌੜੀਆਂ ਤਾਂ ਹੋ ਸਕਦੀਆਂ ਔਰ ਸੱਚੀਆਂ, ਔਰ ਜਿਹੜਾ ਸਾਡਾ ਫਰਜ਼ ਆ ਅਸੀਂ ਨਿਭਾਉਂਦੇ ਰਹਾਂਗੇ ਔਰ ਤੁਹਾਨੂੰ ਵੀ ਜਗਾਉਂਦੇ ਰਹਾਂਗੇ ਕਿ ਹਜੇ ਵੀ ਸੁਧਰ ਜਾਓ, ਨਹੀਂ ਆਉਣ ਵਾਲਾ ਤੁਹਾਡਾ ਸਮਾਂ ਬੜਾ ਮਾੜਾ ਆਉਣਾ। ਧੰਨਵਾਦ, ਜੈ ਹਿੰਦ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ। ਭਗਵੰਤ ਮਾਨ ਜੀ ਨੇ ਕੱਲ੍ਹ ਜਿਹੜਾ ਰਿੰਕੂ ਜੀ ਨੇ ਬੀਜੇਪੀ ਜੁਆਇਨ ਕੀਤੀ ਹੈ, ਉਸ ਤੋਂ ਬਾਅਦ ਇੱਕ ਫੇਸਬੁੱਕ ਤੇ ਆ ਪੋਸਟ ਪਾਈ ਹੈ। ਮੈਨੂੰ ਸਮਝ ਨਹੀਂ ਲੱਗੀ ਕਿ ਜਿਸ ਦਿਨ ਰਿੰਕੂ ਜੀ ਨੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਸ ਦਿਨ ਬੇਸ਼ਰਮ ਕੌਣ ਸੀਗਾ ਔਰ ਨੀਵੀਆਂ ਪਾ ਕੇ ਕੌਣ ਚੱਲਦਾ ਪਿਆ ਸੀਗਾ। ਜਦ ਪਿਛਲੇ ਦੋ ਚਾਰ ਦਿਨਾਂ ਵਿੱਚ ਜਿਹੜੇ ਤੁਸੀਂ ਕਾਂਗਰਸ ਦੇ ਇੱਕ ਦੋ ਐਮ ਐਲ ਏ ਆਪਣੀ ਪਾਰਟੀ ਵਿੱਚ ਰਲਾਏ ਹੈ, ਤੁਸੀਂ ਉਹਨਾਂ ਨੂੰ ਬੇਸ਼ਰਮ ਕਹਿੰਦੇ ਪਏ ਹੈ ਜਾਂ ਨੀਵੀਂ ਜਿਹੜੀ ਪਾਈ ਹੋਈ ਉਹ ਤੁਸੀਂ ਪਾਈ ਹੋਈ ਹੈ?
ਦੂਜੇ ਬਾਰੇ ਗੱਲ ਕਹਿਣੀ ਬੜੀ ਸੌਖੀ ਹੈ, ਪਰ ਪਿਛਲੇ ਸਮੇਂ ਤੋਂ ਤੁਸੀਂ ਵੀ ਆਹੀ ਕੰਮ ਕਰਦੇ ਪਏ ਆ। ਔਰ ਜਿਹੜੀ ਨੀਵੀਂ ਪਾ ਕੇ ਚੱਲਣ ਦੀ ਗੱਲ ਕਰਦੇ ਪਏ ਆ, ਦੋ ਸਾਲ ਜਿਸ ਟਾਈਮ ਤੁਹਾਡੀ ਸਰਕਾਰ ਆਈ ਸੀ, ਤੁਸੀਂ ਕੁਝ ਗਰੰਟੀਆਂ ਦਿੱਤੀਆਂ ਸੀਗੀਆਂ, ਜਿਹਦੇ ਵਿੱਚ ਤੁਸੀਂ ਕਹਿੰਦੇ ਸੀ ਅਸੀਂ ਮਹਿਲਾ ਨੂੰ ਹਜ਼ਾਰ ਰੁਪਇਆ ਦੇਵਾਂਗੇ, ਤੁਸੀਂ ਕਹਿੰਦੇ ਸੀ ਓਲਡ ਪੈਨਸ਼ਨ ਸਕੀਮ ਤੁਸੀਂ ਲਾਗੂ ਕਰੋਗੇ, ਸ਼ਗਨ ਸਕੀਮ ਲਗਭਗ ਤੁਸੀਂ ਬੰਦ ਕਰ ਚੁੱਕੇ ਆ ਜਿਹੜੀ ਤੁਸੀਂ ਕਹਿੰਦੇ ਸੀ ਅਸੀਂ ਵਧਾ ਕੇ ਦੇਵਾਂਗੇ, ਬਜ਼ੁਰਗਾਂ ਦੀਆਂ ਪੈਨਸ਼ਨਾਂ ਤੁਸੀਂ ਵਧਾਈਆਂ ਨਹੀਂ ਹੈਗੀਆਂ। ਤਾਂ ਤੁਸੀਂ ਐ ਸੋਚੋ ਕਿ ਜਿਹੜੀ ਨੀਵੀਂ ਪਾ ਕੇ ਚੱਲਣ ਦੀ ਗੱਲ ਹੋ ਰਹੀ ਹੈ ਪਿਛਲੇ ਦੋ ਸਾਲਾਂ ਵਿੱਚ ਉਹ ਤੁਸੀਂ ਕਰਦੇ ਪਏ ਆ। ਔਰ ਵਿਕਾਸ ਦੀ ਜਿਹੜੀ ਤੁਸੀਂ ਗੱਲ ਕਰਕੇ ਸਰਕਾਰ ਲੈ ਕੇ ਆਏ ਸੀਗੇ, ਪਿਛਲੇ ਦੋ ਸਾਲਾਂ ਵਿੱਚ ਪਿਛਲੀ ਸਰਕਾਰਾਂ ਦੇ ਕੀਤੇ ਕੰਮਾਂ ਤੇ ਤੁਸੀਂ ਆਪਣੇ ਇਨੈਗੋਰੇਸ਼ਨ ਸਟੋਨ ਲਾ ਕੇ ਆਪਣਾ ਟਾਈਮ ਟਪਾਉਂਦੇ ਪਏ ਆ, ਤਾਂ ਨੀਵੀਂ ਤਾਂ ਤੁਸੀਂ ਪਾਈ ਹੋਈ ਹੈ। ਜਦ ਕੋਈ ਗੱਲ ਕਹਿੰਦੇ ਆ ਉਹਦੇ ਵੱਲ ਧਿਆਨ ਦਿਆ ਕਰੋ ਕਿ ਉਹਦਾ ਅਸਲ ਮਕਸਦ ਕੀ ਆ ਔਰ ਕਹਿਣਾ ਤੁਸੀਂ ਕੀ ਚਾਹੁੰਦੇ ਆ। ਜਿੰਨੀਆਂ ਗੱਲਾਂ ਕਹਿ ਕੇ ਤੁਸੀਂ ਸਰਕਾਰ ਦਾ ਜਿਹੜਾ ਬਦਲਾਵ ਲੈ ਕੇ ਆਏ ਸੀ, ਤੁਸੀਂ ਕਹਿੰਦੇ ਸੀਗੇ ਕਿ ਅਸੀਂ ਕਿਸੇ ਵੀ ਪਾਸੋਂ ਜਿਹੜਾ ਐਡਵਰਟਾਈਜ਼ ਦਾ ਪੈਸਾ ਹੈਗਾ ਉਹ ਸਰਕਾਰ ਦਾ ਖਰਚੂਗੇ ਨਹੀਂ, ਪਰ ਤੁਸੀਂ ਤਾਂ ਰਿਕਾਰਡ ਤੋੜ ਦਿੱਤੇ ਪੂਰੇ ਭਾਰਤ ਦੇ। ਮੈਨੂੰ ਨਹੀਂ ਲੱਗਦਾ ਕੋਈ ਵੀ ਸੂਬਾ ਸਰਕਾਰ ਇੰਨਾ ਪੈਸਾ ਆਪਣੀ ਪ੍ਰਮੋਸ਼ਨ ਤੇ ਖਰਚਦੀ ਹੋਊਗੀ ਜਿੰਨਾ ਤੁਸੀਂ ਖਰਚਦੇ ਆ। ਪੰਜਾਬ ਵਿੱਚ ਤੁਸੀਂ ਕੋਈ ਸਕੀਮ ਲਾਂਚ ਕਰਦੇ ਹੋ, ਐਡਵਰਟਾਈਜ਼ਮੈਂਟ ਪੂਰੇ ਭਾਰਤ ਵਿੱਚ ਤੁਹਾਡੀ ਘੁੰਮਦੀ ਹੁੰਦੀ ਆ। ਪੰਜਾਬ ਦਾ ਬਜਟ ਲੋਨ ਚੱਕ ਚੱਕ ਕੇ ਤੁਸੀਂ ਹਿਲਾ ਕੇ ਰੱਖਿਆ ਹੋਇਆ। ਤੁਸੀਂ ਗੱਲ ਕਰਦੇ ਆ ਕਿ ਤੁਸੀਂ ਜ਼ੀਰੋ ਤੇਰਾਂ ਨਾਲ ਸਰਕਾਰ ਵਿੱਚ ਆਪਣੀਆਂ ਤੇਰਾਂ ਸੀਟਾਂ ਜਿੱਤੂਗੇ। ਭਗਵੰਤ ਮਾਨ ਜੀ, punjabi ਜਾਗ ਚੁੱਕੇ ਆ, ਤੁਹਾਨੂੰ ਇੱਕ ਵੀ ਸੀਟ ਨਹੀਂ ਮਿਲਣੀ ਹੈਗੀ। ਇਸ ਗੱਲ ਦੇ ਵੱਲ ਧਿਆਨ ਜ਼ਰੂਰ ਦਿਓ ਔਰ ਚੇਤੇ ਰੱਖਿਓ ਆ ਤੁਹਾਡੇ ਨਾਲ ਹੋਣਾ। ਤਾਂ ਮੈਨੂੰ ਸਮਝ ਨਹੀਂ ਲੱਗਦਾ ਕਿ ਨੀਵੀਂ ਅੱਜ ਦੇ ਦਿਨ ਪਾਈ ਕੀ ਨਾ ਹੋਈ ਹੈ। ਮੰਗੂਪੁਰ ਦੀਆਂ ਗੱਲਾਂ ਥੋੜ੍ਹੀਆਂ ਕੌੜੀਆਂ ਤਾਂ ਹੋ ਸਕਦੀਆਂ ਔਰ ਸੱਚੀਆਂ, ਔਰ ਜਿਹੜਾ ਸਾਡਾ ਫਰਜ਼ ਅਸੀਂ ਨਿਭਾਉਂਦੇ ਰਹਾਂਗੇ ਔਰ ਤੁਹਾਨੂੰ ਵੀ ਜਗਾਉਂਦੇ ਰਹਾਂਗੇ ਕਿ ਹਜੇ ਵੀ ਸੁਧਰ ਜਾਓ, ਨਹੀਂ ਆਉਣ ਵਾਲਾ ਤੁਹਾਡਾ ਸਮਾਂ ਬੜਾ ਮਾੜਾ ਆਉਣਾ। ਧੰਨਵਾਦ, ਜੈ ਹਿੰਦ।